Gandhi Brothers ਵਾਲਿਆਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਆਪਣੀ ਹੋਰ ਬ੍ਰਾਂਚ ਦੀ ਓਪਨਿੰਗ ਕਰ ਦਿੱਤੀ ਹੈ, ਸ਼ਾਪ ਨੰਬਰ 11, ਜਿੱਥੇ ਆ ਕੇ ਤੁਸੀਂ ਲੋਟਰੀ ਦੀ ਟਿਕਟ ਆਸਾਨੀ ਦੇ ਨਾਲ ਖਰੀਦ ਸਕਦੇ ਹੋ। ਇੱਕ ਵਾਰ ਤਸਵੀਰ ਜ਼ਰੂਰ ਦਿਖਾਓ, ਲੁਧਿਆਣਾ ਦਾ ਸਮਰਾਲਾ ਚੌਂਕ।
500 ਰੁਪਏ ਦੇ ਵਿੱਚ ਇਹ ਟਿਕਟ ਤੁਹਾਨੂੰ 10 ਕਰੋੜ ਦਾ ਇਨਾਮ ਦੇਣ ਜਾ ਰਹੀ ਹੈ। ਦੀਵਾਲੀ ਤੇ 11 ਕਰੋੜ ਸੀ, A B C ਤਿੰਨ ਸੀਰੀਜ਼ਾਂ ਸੀ, ਇਸ ਵਾਰ A ਤੇ B ਦੋ ਸੀਰੀਜ਼ਾਂ ਸਿਰਫ ਤੇ 10 ਕਰੋੜ ਦਾ 500 ਰੁਪਏ ਦੇ ਇਨਾਮ, ਦੂਜਾ ਇਨਾਮ ਕਰੋੜ ਦਾ, ਤੀਜਾ ਇਨਾਮ 50 ਲੱਖ ਦਾ, ਚੌਥੇ ਇਨਾਮ 8 ਨੇ 10-10 ਲੱਖ ਰੁਪਏ ਦੇ ਤੇ ਪੰਜਵੇਂ ਇਨਾਮ 8 ਨੇ 5-5 ਲੱਖ ਰੁਪਏ ਦੇ। ਜੇ ਤੁਸੀਂ ਆਹ ਵਾਲੀ ਲੈਣ ਆ ਰਹੇ ਹੋ ਜਾਂ ਫਿਰ ਆਹ ਵਾਲੀ, ਤਾਂ ਦੋਨੋਂ ਪਾ ਕੇ ਜਾਇਓ, ਕਿਉਂਕਿ ਕੁਝ ਨਹੀਂ ਪਤਾ ਹੁੰਦਾ ਕਿਹੜੀ ਕਿਸਮਤ ਤੁਹਾਨੂੰ ਕਿਹੜੀ ਟਿਕਟ ਨੇ ਕਿਹੜੀ ਕਰੋੜ ਦਾ ਮੌਕਾ ਦੇ ਦੇ। 6 ਰੁਪਏ ਵਾਲੀ ਜਿਹੜੀ ਸੀਗੀ ਉਹ 7 ਰੁਪਏ ਦੀ ਹੋ ਗਈ ਹੈ, ਇੱਥੇ ਵੀ ਅਵੇਲੇਬਲ ਹੈ। ਸਾਰੀ ਟਿਕਟਾਂ ਉਹੀ ਮਿਲਣਗੀਆਂ ਜਿਹੜੀ ਘੰਟਾ ਘਰ ਵਾਲੀਆਂ ਨੇ, ਕਿਉਂਕਿ ਘੰਟਾ ਘਰ ਵਾਲਿਆਂ ਦੀ ਹੀ ਬ੍ਰਾਂਚ ਹੈ ਜੀ ਇਹ। ਕਾਫੀ ਤਰ੍ਹਾਂ ਦੀ ਸਾਡੇ ਕੋਲ ਟਿਕਟਾਂ 100 ਰੁਪਏ ਵਾਲੀ ਵੀ ਹੈ, 50 ਰੁਪਏ ਵਾਲੀ ਵੀ ਹੈ, ਛੋਟੀ ਟਿਕਟਾਂ ਵੀ ਨੇ ਤੇ 200 ਤੇ 500 ਰੁਪਏ ਵਾਲੀ ਤਾਂ ਨਾਲ ਦੇ ਨਾਲ ਚੱਲਦੀ ਰਹੇਗੀ। ਨੈਟ ਤੋਂ ਜੋ ਵੀ ਤੁਸੀਂ WhatsApp ਤੇ ਫੋਟੋਆਂ ਖਰੀਦ ਰਹੇ ਹੋ ਲੋਟਰੀ ਦੀ, ਉਹ ਸਰਾਸਰ ਫੇਕ ਹੈ। ਉਸ ਤੋਂ ਬਾਅਦ ਜਦੋਂ ਰਿਜ਼ਲਟ ਆਏਗਾ ਉਦੋਂ ਵੀ ਤੁਹਾਡੇ ਨਾਲ ਫਰਾਡ ਹੋਏਗਾ। ਤੁਹਾਨੂੰ ਕਿਹਾ ਜਾਏਗਾ ਤੁਹਾਡਾ 10 ਲੱਖ ਦਾ ਜਾਂ 5 ਲੱਖ ਦਾ ਇਨਾਮ ਨਿਕਲਿਆ, 4500 ਪਾ ਦਿਓ, 5000 ਪਾ ਦਿਓ, XYZ ਕੁਝ ਵੀ ਤੁਹਾਨੂੰ ਕੁਝ ਨਵੀਂ ਗੱਲ ਕੀਤੀ ਜਾਏਗੀ। ਉਹ ਬਿਲਕੁਲ ਨਹੀਂ ਆਪਾਂ ਉਹ ਝਾਂਸੇ 'ਚ ਆਉਣਾ, ਕੋਈ ਵਿਨਰ ਦਾ ਰੁਪਈਆ ਨਹੀਂ ਨਿਕਲਦਾ।
ਜੇ ਕਿਸੇ ਦਾ ਇਨਾਮ ਨਿਕਲ ਰਿਹਾ ਤਾਂ ਉਹਨੂੰ 1 ਰੁਪਈਆ ਵੀ ਦੇਣ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ ਭਾਜੀ, ਅਨੇਕਾਂ ਵੀਡੀਓ ਬਣਾ ਚੁੱਕੇ ਹਾਂ, ਅਨੇਕਾਂ ਵਿਨਰ ਦਿਖਾ ਚੁੱਕੇ ਹਾਂ ਜਿਹੜੇ ਕਿ ਆਪਣੀ ਵੀਡੀਓਜ਼ 'ਚ ਕਹਿੰਦੇ ਆ ਕਿ ਸਾਡਾ 1 ਰੁਪਿਆ ਨਹੀਂ ਲੱਗਿਆ, ਤੇ ਵਿਨਰ ਦਾ ਨਾ ਕਦੀ ਲੱਗਣਾ, ਕਿਉਂਕਿ ਲੋਟਰੀ ਹੈ, ਇਹਦੇ ਪੈਸੇ ਪਹਿਲਾਂ ਨਹੀਂ ਦੇਣੇ ਪੈਂਦੇ, ਕੱਟ ਕੇ ਤੁਹਾਡੇ ਅਕਾਊਂਟ 'ਚ ਪਹਿਲਾਂ ਬਾਅਦ 'ਚ ਆਉਂਦੇ ਆ।
Gandhi Brothers ਵਾਲਿਆਂ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਆਪਣੀ ਹੋਰ ਬ੍ਰਾਂਚ ਦੀ ਓਪਨਿੰਗ ਕਰ ਦਿੱਤੀ ਹੈ, ਜਿਸ ਕਰਕੇ ਜਿਹੜਾ ਹੁਣ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਵਿੱਚ ਜੇਕਰ ਤੁਸੀਂ ਲੋਟਰੀ ਟਿਕਟ ਖਰੀਦਣ ਆ ਰਹੇ ਹੋ ਤਾਂ ਤੁਹਾਨੂੰ ਹੁਣ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਤਾਂ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹ ਸ਼ੋਪ ਹੈ, ਸ਼ਾਪ ਨੰਬਰ 11, ਜਿੱਥੇ ਆ ਕੇ ਤੁਸੀਂ ਲੋਟਰੀ ਦੀ ਟਿਕਟ ਆਸਾਨੀ ਦੇ ਨਾਲ ਖਰੀਦ ਸਕਦੇ ਹੋ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜੇ ਲੋਕ ਸੁਪਨਾ ਦੇਖ ਰਹੇ ਨੇ ਕਰੋੜਪਤੀ ਬਣਨ ਦਾ, ਪਹਿਲਾਂ ਇਹ ਜਾਣਦੇ ਹਾਂ ਕਿ ਇਸ ਵਾਰ ਕਿੰਨੇ ਕਰੋੜ ਦਾ ਇਨਾਮ ਨਿਕਲਣ ਵਾਲਾ ਤੇ ਕਿਹੜੀ ਲੋਟਰੀ ਦੀ ਟਿਕਟ ਲੋਕਾਂ ਨੇ ਖਰੀਦਣੀ ਹੈ। ਤਰਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਜੀ 500 ਰੁਪਏ ਦੀ ਇੱਕ ਦਵਾਈ ਹੈ ਜਿਹੜੀ 11 ਕਰੋੜ 10 ਕਰੋੜ ਦਾ ਇਨਾਮ ਤੁਹਾਨੂੰ ਦੇ ਸਕਦੀ ਹੈ। 500 ਰੁਪਏ ਦੇ ਵਿੱਚ ਇਹ ਟਿਕਟ ਤੁਹਾਨੂੰ 10 ਕਰੋੜ ਦਾ ਇਨਾਮ ਦੇਣ ਜਾ ਰਹੀ ਹੈ। ਦੀਵਾਲੀ ਤੇ 11 ਕਰੋੜ ਸੀ, A B C ਤਿੰਨ ਸੀਰੀਜ਼ਾਂ ਸੀ, ਇਸ ਵਾਰ A ਤੇ B ਦੋ ਸੀਰੀਜ਼ਾਂ ਸਿਰਫ ਤੇ 10 ਕਰੋੜ ਦਾ 500 ਰੁਪਏ ਦੇ ਇਨਾਮ, ਦੂਜਾ ਇਨਾਮ ਕਰੋੜ ਦਾ, ਤੀਜਾ ਇਨਾਮ 50 ਲੱਖ ਦਾ, ਚੌਥੇ ਇਨਾਮ 8 ਨੇ 10-10 ਲੱਖ ਰੁਪਏ ਦੇ ਤੇ ਪੰਜਵੇਂ ਇਨਾਮ 8 ਨੇ 5-5 ਲੱਖ ਰੁਪਏ ਦੇ। ਤੇ ਟਿਕਟ ਦਾ ਡਰਾਅ ਹੈਗਾ 17/1/2026 ਨੂੰ। ਟਿਕਟ ਦਾ ਨਾਮ ਹੈ ਪੰਜਾਬ ਸਟੇਟ ਡੀਅਰ ਲੋਹੜੀ ਮੱਕਰ ਸੰਕ੍ਰਾਂਤੀ ਬੰਪਰ ਤੇ 500 ਰੁਪਏ ਦੇ ਵਿੱਚ 10 ਕਰੋੜ ਦੇਣ ਜਾ ਰਹੀ ਹੈ ਕੁਝ ਹੀ ਦਿਨਾਂ ਦੇ ਵਿੱਚ। ਤੇ ਵੇਟ ਨਾ ਕਰਿਓ, ਜਲਦੀ ਜਲਦੀ ਸਾਡੀ ਕਿਸੇ ਵੀ ਬ੍ਰਾਂਚ ਤੋਂ ਆ ਕੇ ਆਪਣੀ ਟਿਕਟ ਜ਼ਰੂਰ ਪਾਇਓ।
ਸੋ ਕਿੰਨੇ ਦੀ ਟਿਕਟ ਰਹੇਗੀ ਇਹ?
ਇਹ ਟਿਕਟ ਜੀ 500 ਰੁਪਏ ਦੀ ਹੈ, ਲੋਟਰੀ ਦੇ ਉੱਤੇ ਵੀ ਲਿਖਿਆ ਹੁੰਦਾ ਕਿ 500 ਰੁਪਏ ਦੀ ਦੇਖੋ MRP ਹੈ ਤੇ ਡਰਾਅ ਡੇਟ ਹੈਗੀ 17/1/2026।
ਸਿਰਫ 500, ਮਤਲਬ ਸਿਰਫ 500 ਰੁਪਇਆ ਲਾਣਾ ਤੇ 10 ਕਰੋੜ ਕਮਾਉਣਾ।
ਬਿਲਕੁਲ ਜੀ ਬਿਲਕੁਲ, ਤੇ ਲਾਣਾ ਆਪਣੀ ਜੇਬ ਦੇ ਅਨੁਸਾਰ ਹੈ ਜੀ, ਜਿੰਨਾ ਜੇਬ ਇਜਾਜ਼ਤ ਕਰਦੀ ਹੈ, ਜੇ ਨਹੀਂ ਕਰਦੀ ਤਾਂ ਨਹੀਂ ਲਾਣਾ, ਕਿਉਂਕਿ ਇਹ ਕੋਈ ਕੁੰਭ ਦਾ ਮੇਲਾ ਨਹੀਂ ਜਿਹੜਾ ਅੱਜ ਆਇਆ ਤਾਂ ਕੱਲ੍ਹ ਨੂੰ ਆਉਣਾ ਨਹੀਂ।
6 ਡਰਾਅ ਹੁੰਦੇ ਆ ਬੰਪਰ ਦੇ। ਜਦੋਂ ਤੁਹਾਨੂੰ ਲੱਗਦਾ ਕਿ ਹਾਂ, ਮੇਰੇ ਕੋਲ 500 ਰੁਪਏ ਸਪੇਅਰ ਹੈ, ਉਦੋਂ ਇਹ ਟਿਕਟ ਪਾਣੀ ਹੈ ਤੇ ਆਪਣੀ ਕਿਸਮਤ ਨੂੰ ਅਜਮਾਉਣਾ ਹੈ। ਬਾਕੀ ਆਪਾਂ ਵੈਸੇ ਵੀ ਬਹੁਤ ਫਜ਼ੂਲ ਖਰਚ ਕਰਦੇ ਹਾਂ, ਜੇ ਆਪਾਂ ਇੱਕ 500 ਰੁਪਏ ਸਹੀ ਜਗ੍ਹਾ ਤੇ ਲਾ ਕੇ ਆਪਣੀ ਕਿਸਮਤ ਨੂੰ ਮੌਕਾ ਦੇਵਾਂਗੇ ਤਾਂ ਕੀ ਪਤਾ ਆਪਣੇ ਕੋਲ 10 ਕਰੋੜ ਰੁਪਏ ਦੀ ਅਮਾਉਂਟ ਆ ਜਾਏ।
ਸੋ ਜੇ ਕੋਈ ਇਹ ਲੋਹੜੀ ਬੰਪਰ ਖਰੀਦਣ ਆ ਰਿਹਾ ਤੇ ਨਾਲ ਕੋਈ ਐਕਸਟਰਾ ਟਿਕਟ ਹੋਰ ਖਰੀਦਣਾ ਚਾਹੁੰਦਾ ਤਾਂ ਕਿਹੜੀ ਟਿਕਟ ਦੇਣ ਜਾ ਰਹੇ ਹੋ ਉਹਨਾਂ ਨੂੰ?
ਇਹਦੇ ਨਾਲ ਜੀ ਇਹ 500 ਰੁਪਏ ਦੀ ਟਿਕਟ ਹੈ। ਜਿਹੜੇ ਲੋਕ ਕਹਿੰਦੇ ਨਾ ਯਾਰ ਥੋੜੀ ਜਲਦੀ ਵਾਲੀ ਚਾਹੀਦੀ ਹੈ, ਜਿਹਨੂੰ ਕਹਿੰਦੇ ਝੱਟ ਮੰਗਣੀ ਭੱਟ ਵਿਆਹ, ਉਹ ਵਾਲੀ ਹੈ ਜੀ। ਕੁਛ ਹੀ ਦਿਨਾਂ ਦੇ ਵਿੱਚ ਇਹਦਾ ਡਰਾਅ ਹੈ, 22/11/2025 ਨੂੰ ਇਹਦਾ ਡਰਾਅ ਹੈ ਜੀ। ਵਿਦਆਊਟ ਸੀਰੀਜ਼ ਲੋਟਰੀ ਹੈ। 3 ਕਰੋੜ ਦਾ ਇਨਾਮ ਹੈ ਪਹਿਲਾ, ਤੇ ਦੂਜਾ ਇਨਾਮ 10 ਲੱਖ ਰੁਪਏ ਦਾ, ਤੀਜਾ ਇਨਾਮ 5 ਲੱਖ ਰੁਪਏ ਦਾ। ਡਰਾਅ ਲਾਈਵ ਚੱਲਣਗੇ ਸਾਰਿਆਂ ਦੇ। ਇਹ ਵੀ ਸਰਕਾਰੀ ਲੋਟਰੀ ਹੈ, ਜਿਹੜੀ ਸਾਡੇ ਕੋਲ ਪਈ ਹੁੰਦੀ, ਸਾਰੀ ਗਵਰਨਮੈਂਟ ਅਪਰੂਵਡ ਲੋਟਰੀਆਂ ਨੇ। ਇਹ ਵੀ ਤੁਸੀਂ ਟਿਕਟ ਆ ਕੇ, ਜੇ ਤੁਸੀਂ ਆਹ ਵਾਲੀ ਲੈਣ ਆ ਰਹੇ ਹੋ ਜਾਂ ਫਿਰ ਆਹ ਵਾਲੀ, ਤਾਂ ਦੋਨੋਂ ਪਾ ਕੇ ਜਾਇਓ, ਕਿਉਂਕਿ ਕੁਝ ਨਹੀਂ ਪਤਾ ਹੁੰਦਾ ਕਿਹੜੀ ਕਿਸਮਤ ਤੁਹਾਨੂੰ ਕਿਹੜੀ ਟਿਕਟ ਨੇ ਕਿਹੜੀ ਕਰੋੜ ਦਾ ਮੌਕਾ ਦੇ ਦੇ। ਇਹਦੇ ਨਾਲ ਨਾਲ ਸਰ ਇੱਕ ਹੋਰ ਟਿਕਟ ਹੈਗੀ ਆਪਣੇ ਕੋਲ 200 ਰੁਪਏ ਦੀ, ਜਿਹੜੀ ਕਿ 12 ਮਹੀਨੇ 12 ਕਰੋੜਪਤੀ ਬਣਾਉਂਦੀ ਹੈ। ਹਰ ਵੀਡੀਓ ਦੇ ਵਿੱਚ ਕਹੀਦਾ ਮੰਥਲੀ ਲੋਟਰੀ ਹੈ, ਇੱਕ ਚੀਜ਼ ਦਾ ਧਿਆਨ ਰੱਖਣਾ, ਇਹ ਕੋਈ ਰੋਜ਼-ਰੋਜ਼ ਵਾਲੀ ਲੋਟਰੀ ਨਹੀਂ ਹੈਗੀ। ਇਹਦਾ ਡਰਾਅ ਹੈਗਾ 6/12/2025 ਨੂੰ, ਮਤਲਬ 6 ਦਸੰਬਰ 2025 ਨੂੰ। ਤੇ ਕਈ ਨਾ ਫਰਾਡ ਵਾਲੇ ਜਿਹੜੇ ਹੈਗੇ ਆ, 200 ਰੁਪਏ ਦਾ ਰੋਜ਼ ਡਰਾਅ ਕੱਢਦੇ ਆ, ਇੱਥੇ ਐਡਿਟ ਕਰ ਦਿੰਦੇ ਆ, ਨੰਬਰ ਆਪਣੇ ਵੱਲੋਂ ਪਾ ਦਿੰਦੇ ਆ। ਵਿਦਆਊਟ ਸੀਰੀਜ਼ ਲੋਟਰੀ, 200 ਰੁਪਏ ਦੀ ਟਿਕਟ, 1.5 ਕਰੋੜ ਦਾ ਇਨਾਮ, ਦੂਜਾ ਇਨਾਮ 10 ਲੱਖ ਦਾ ਤੇ ਤੀਜਾ ਇਨਾਮ 5 ਲੱਖ ਦਾ। ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਜਿਹੜੀ ਆ ਟਿਕਟ ਦਾ ਡਰਾਅ ਸੀਗਾ ਨਾ ਲਾਸਟ ਮੰਥ ਦਾ, ਤੇ 10 ਲੱਖ ਦਾ ਆਹੀ ਸਮਰਾਲਾ ਚੌਂਕ ਵਾਲੀ ਦੁਕਾਨ ਤੋਂ 10 ਲੱਖ ਦਾ ਪ੍ਰਾਈਜ਼ ਅਨਸੋਲਡ ਹੋ ਗਿਆ। ਮਤਲਬ ਉਸ ਦਿਨ ਚਲੋ ਦਿਨ ਫੇਵਰ ਨਹੀਂ ਹੋਣਾ, 1 ਤਰੀਕ ਦਾ ਡਰਾਅ ਸੀਗਾ ਤੇ 10 ਲੱਖ ਦਾ ਪ੍ਰਾਈਜ਼ ਨਹੀਂ ਤਾਂ ਸਮਰਾਲਾ ਚੌਂਕ ਵਾਲੀ ਅੱਡੇ ਤੇ ਆ ਜਾਣਾ ਸੀ। ਹਲੇ ਨਵਾਂ ਹੀ ਅੱਡਾ ਖੋਲ੍ਹਿਆ ਤੇ ਧੜਾ ਧੜ ਧੜਾ ਧੜ ਇਨਾਮ ਲੱਗੀ ਜਾ ਰਹੇ ਆ। ਕਹਿੰਦੇ ਆ ਨਾ ਸਾਉਣ ਦੇ ਮਹੀਨੇ 'ਚ ਬਾਰਿਸ਼ ਨਹੀਂ ਇੰਨੀ ਪੈਂਦੀ ਜਿੰਨੀ ਗਾਂਧੀ ਇਨਾਮ ਕੱਢ ਦਿੰਦਾ। ਤੇ ਇਦਾਂ ਨਹੀਂ ਕਹਿੰਦੇ, ਕਿਉਂਕਿ ਲੋਕਾਂ ਦੇ ਅੱਗੇ ਆ ਕੇ ਸਾਰਾ ਪ੍ਰੂਫ ਹੁੰਦਾ, ਵਿਨਰ ਆਉਂਦੇ ਆ, 10 ਲੱਖ ਦਾ ਪ੍ਰਾਈਜ਼, ਕਦੀ 5 ਲੱਖ ਦਾ ਪ੍ਰਾਈਜ਼, ਕਦੀ ਕਰੋੜਾਂ ਦੇ ਪ੍ਰਾਈਜ਼। ਡੇਲੀ ਵਾਲੀ ਦਾ ਟਿਕਟ 'ਚ ਰੋਜ਼-ਰੋਜ਼ ਦੇ ਪ੍ਰਾਈਜ਼ ਹੁੰਦੇ ਆ। 6 ਰੁਪਏ ਵਾਲੀ ਜਿਹੜੀ ਸੀਗੀ ਉਹ 7 ਰੁਪਏ ਦੀ ਹੋ ਗਈ ਹੈ, ਇੱਥੇ ਵੀ ਅਵੇਲੇਬਲ ਹੈ। ਸਾਰੀ ਟਿਕਟਾਂ ਉਹੀ ਮਿਲਣਗੀਆਂ ਜਿਹੜੀ ਘੰਟਾ ਘਰ ਵਾਲੀਆਂ ਨੇ, ਕਿਉਂਕਿ ਘੰਟਾ ਘਰ ਵਾਲਿਆਂ ਦੀ ਹੀ ਬ੍ਰਾਂਚ ਹੈ ਜੀ ਇਹ। 55 ਨੰਬਰ ਵਾਲਿਆਂ ਦੀ, 48 ਨੰਬਰ ਵਾਲਿਆਂ ਦੀ ਹੀ ਬ੍ਰਾਂਚ ਹੈ। 11 ਨੰਬਰ ਮੇਨ ਸਮਰਾਲਾ ਚੌਂਕ ਹੈ ਜੀ, ਬਰੋਡਵੇ ਮਾਰਕੀਟ ਹੈ। ਚੰਡੀਗੜ੍ਹ ਰੋਡ ਤੋਂ ਆ ਰਹੇ ਹੋ ਤੁਹਾਨੂੰ ਆਹ ਬ੍ਰਾਂਚ ਨੇੜੇ ਪਏਗੀ, ਜਲੰਧਰ ਤੋਂ ਆ ਰਹੇ ਹੋ ਆਹ ਵਾਲੀ ਪਏਗੀ, ਟਰਾਂਸਪੋਰਟ ਨਗਰ ਤੋਂ ਆ ਰਹੇ ਹੋ ਤਾਂ 11 ਨੰਬਰ ਵਾਲੀ ਦੁਕਾਨ ਸਮਰਾਲਾ ਚੌਂਕ ਦੀ ਲੁਧਿਆਣੇ ਦੇ ਵਿੱਚ ਹੈ ਜਿਹੜੀ, ਉਹ ਵਾਲੀ ਨੇੜੇ ਪਏਗੀ। ਬਾਕੀ ਇਸ ਦੀ ਵਧੇਰੀ ਜਾਣਕਾਰੀ ਤੁਹਾਨੂੰ ਸਾਰੀ ਦੁਕਾਨ ਤੇ ਆ ਕੇ ਮਿਲ ਜੇਗੀ। ਟਿਕਟਾਂ ਦੁਕਾਨਾਂ ਤੇ ਸਜੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਕਾਫੀ ਤਰ੍ਹਾਂ ਦੀ ਸਾਡੇ ਕੋਲ ਟਿਕਟਾਂ 100 ਰੁਪਏ ਵਾਲੀ ਵੀ ਹੈ, 50 ਰੁਪਏ ਵਾਲੀ ਵੀ ਹੈ, ਛੋਟੀ ਟਿਕਟਾਂ ਵੀ ਨੇ ਤੇ 200 ਤੇ 500 ਰੁਪਏ ਵਾਲੀ ਤਾਂ ਨਾਲ ਦੇ ਨਾਲ ਚੱਲਦੀ ਰਹੇਗੀ।
ਮਤਲਬ ਜਿਹੜੇ ਲੋਕ ਬਾਹਰਲੇ ਸ਼ਹਿਰਾਂ ਤੋਂ ਸਪੈਸ਼ਲ ਤੁਹਾਡੀ ਲੁਧਿਆਣਾ ਦੀ ਘੰਟਾ ਘਰ ਮਾਰਕੀਟ ਦੇ ਵਿੱਚ ਦੁਕਾਨ ਦੇ ਉੱਤੇ ਸਪੈਸ਼ਲ ਆਉਂਦੇ ਸੀ ਟਿਕਟ ਖਰੀਦਣ, ਉਹਨਾਂ ਵਾਸਤੇ ਹੁਣ ਤੁਸੀਂ ਸਹੂਲਤ ਦੇ ਦਿੱਤੀ ਹੈ। ਜੇ ਕੋਈ ਬੱਸ ਤੇ ਆ ਰਿਹਾ, ਕਾਰ ਤੇ ਆ ਰਿਹਾ, ਹੁਣ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ, ਤੁਹਾਡੀ ਹੀ ਦੁਕਾਨ ਜਿਹੜੀ ਸਮਰਾਲਾ ਚੌਂਕ ਦੇ ਵਿੱਚ ਅਵੇਲੇਬਲ ਮਿਲੂਗੀ।
ਕਾਫੀ ਲੋਕਾਂ ਨੂੰ ਫੈਸਿਲਿਟੀ ਵੀ ਮਿਲੀ ਹੈ। ਸਾਡਾ ਸਟਾਫ ਹੁੰਦਾ, ਇਹ ਸਾਨੂੰ ਦੱਸਦੇ ਹੁੰਦੇ ਕਿ ਕਾਫੀ ਲੋਕ ਜਿਵੇਂ ਚੰਡੀਗੜ੍ਹ ਤੋਂ ਆਉਂਦੇ, ਮੋਹਾਲੀ ਤੋਂ ਆਉਂਦੇ ਆ, ਜਿਹੜੇ ਆਹ ਵਾਲੀ ਬੈਲਟ ਤੋਂ ਆਉਂਦੇ ਆ, ਜਿਹੜੇ ਜਲੰਧਰ ਤੋਂ ਆਉਂਦੇ ਆ, ਉਹਨਾਂ ਨੂੰ ਰਸ਼ 'ਚ ਫਸਣਾ ਪੈਂਦਾ ਸੀ ਘੰਟਾ ਘਰ ਜਾਣ ਲਈ, ਕਿਉਂਕਿ ਨੀਚੇ ਨਾ ਕਾਫੀ ਰਸ਼ ਹੁੰਦਾ ਚੌੜੇ ਬਾਜ਼ਾਰ ਕਰਕੇ, ਕਾਫੀ ਏਸੀ ਮਾਰਕੀਟ ਹੈ, ਉੱਥੇ ਕਾਫੀ ਵਪਾਰੀ ਆਉਂਦੇ ਰਹਿੰਦੇ ਆ ਤੇ ਉਹਦੇ ਕਰਕੇ ਕਾਫੀ ਟ੍ਰੈਫਿਕ ਜਾਮ ਰਹਿੰਦਾ ਸੀ। ਤੇ ਅਸੀਂ ਸਮਰਾਲਾ ਚੌਂਕ ਆਉਣ ਦਾ ਕਾਰਨ ਹੀ ਇਹੀ ਸੀ, ਜਿਹੜੇ ਲੋਕ ਇੱਧਰੋਂ ਉੱਧਰੋਂ ਆ ਰਹੇ ਆ ਉਹ ਇੱਧਰ ਆ ਕੇ ਟਿਕਟ ਪਾਏ ਕਰਨ ਤੇ ਰਸ਼ ਤੋਂ ਬਗੈਰ ਫਸੇ ਟਿਕਟ ਪਾਉਣ, ਟਿਕਟ ਪਾ ਕੇ ਜਿਹੜਾ ਕੰਮ ਕਰਨਾ ਕਰ ਸਕਦੇ ਆ ਜੀ। ਸੌਖਾ ਈਜ਼ੀ ਕਰਤਾ ਸਾਰਾ ਕੁਝ। ਹਾਂਜੀ।
ਸੋ ਬਿਲਕੁਲ ਇੱਕ ਵਾਰ ਤੁਹਾਨੂੰ ਸ਼ਾਪ ਲੋਕੇਸ਼ਨ ਵੀ ਜਿਹੜੀ ਆ ਦਿਖਾ ਦਿੰਨੇ ਆ। ਰਕੇਸ਼ ਜੀ, ਇੱਕ ਵਾਰ ਤਸਵੀਰ ਜ਼ਰੂਰ ਦਿਖਾਓ।
ਲੁਧਿਆਣਾ ਦਾ ਸਮਰਾਲਾ ਚੌਂਕ, ਜੇ ਤੁਸੀਂ ਚੰਡੀਗੜ੍ਹ ਤੋਂ ਆ ਰਹੇ ਹੋ, ਜਲੰਧਰ ਅੰਮ੍ਰਿਤਸਰ ਤੋਂ ਆ ਰਹੇ ਹੋ ਤੇ ਜਾਂ ਫਿਰ ਤੁਸੀਂ ਦਿੱਲੀ ਰੋਡ ਤੋਂ ਆ ਰਹੇ ਹੋ, ਅੰਬਾਲੇ ਤੋਂ ਆ ਰਹੇ ਹੋ, ਤਾਂ ਤੁਹਾਨੂੰ ਇਸ ਚੌਂਕ ਦੇ ਵਿੱਚ ਜੇ ਤੁਸੀਂ ਬੱਸ ਤੇ ਵੀ ਆ ਰਹੇ ਹੋ, ਬਸ ਇਸ ਚੌਂਕ ਦੇ ਉੱਤੇ ਤੁਸੀਂ ਜਿਹੜਾ ਉਤਰਨਾ, ਉਤਰ ਕੇ ਸਾਹਮਣੇ ਤੁਹਾਨੂੰ ਸ਼ਾਪ ਨੰਬਰ 11 ਜਿਹੜੀ ਆ ਉਹ ਨਜ਼ਰ ਆਏਗੀ। ਇੱਥੇ ਆ ਕੇ ਤੁਸੀਂ ਆਪਣੀ ਮਨਪਸੰਦ ਲੋਟਰੀ ਦੀ ਟਿਕਟ ਜਿਹੜੀ ਆ ਉਹ ਖਰੀਦ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਖਰੀਦ ਸਕਦੇ ਆ ਜੀ। ਤੇ ਇੱਕ ਤਾਂ ਜੀ ਇਹਦੇ ਵਿੱਚ ਵੀਡੀਓ ਦੇ ਵਿੱਚ ਵੀ ਇੱਕ ਛੋਟੀ ਜਿਹੀ ਅਪਡੇਟ ਦੇਣਾ ਚਾਹੁੰਦਾ ਕਿ ਲੋਕ ਅਪਣਾਉਂਦੇ ਆ ਸ਼ਾਰਟਕਟ ਕਿ ਯਾਰ ਮੈਂ ਆ ਨਹੀਂ ਪਾਇਆ ਤੇ ਮੈਂ ਨੈੱਟ ਤੋਂ ਟਿਕਟ ਖਰੀਦ ਲਈ। ਇੱਕ ਹੋਰ ਅਪਡੇਟ ਦੇਣ ਜਾ ਰਿਹਾ, ਨੈੱਟ ਤੋਂ ਜੋ ਵੀ ਤੁਸੀਂ WhatsApp ਤੇ ਫੋਟੋਆਂ ਖਰੀਦ ਰਹੇ ਹੋ ਲੋਟਰੀ ਦੀ, ਉਹ ਸਰਾਸਰ ਫੇਕ ਹੈ। ਉਸ ਤੋਂ ਬਾਅਦ ਜਦੋਂ ਰਿਜ਼ਲਟ ਆਏਗਾ ਉਦੋਂ ਵੀ ਤੁਹਾਡੇ ਨਾਲ ਫਰਾਡ ਹੋਏਗਾ। ਤੁਹਾਨੂੰ ਕਿਹਾ ਜਾਏਗਾ ਤੁਹਾਡਾ 10 ਲੱਖ ਦਾ ਜਾਂ 5 ਲੱਖ ਦਾ ਇਨਾਮ ਨਿਕਲਿਆ, 4500 ਪਾ ਦਿਓ, 5000 ਪਾ ਦਿਓ, XYZ ਕੁਝ ਵੀ ਤੁਹਾਨੂੰ ਕੁਝ ਨਵੀਂ ਗੱਲ ਕਹੀ ਕੀਤੀ ਜਾਏਗੀ। ਉਹ ਬਿਲਕੁਲ ਨਹੀਂ ਆਪਾਂ ਉਹ ਝਾਂਸੇ 'ਚ ਆਉਣਾ। ਕੋਈ ਵਿਨਰ ਦਾ ਰੁਪਈਆ ਨਹੀਂ ਨਿਕਲਦਾ। ਜੇ ਕਿਸੇ ਦਾ ਕੋਈ ਪ੍ਰਾਈਜ਼ ਵੀ ਆਇਆ ਨਾ, ਦੁਕਾਨ ਤੇ ਆ ਕੇ ਵੈਰੀਫਾਈ ਕਰਾ ਲਓ, ਪਰ ਵੈਰੀਫਾਈ ਤਾਂ ਹੀ ਕਰਾਇਓ ਜੇ ਟਿਕਟ ਤੁਹਾਡੇ ਕੋਲ ਹੱਥ ਦੇ ਵਿੱਚ ਹੋਏਗੀ। ਫੋਟੋ ਵੈਲਿਡ ਨਹੀਂ ਹੁੰਦੀ ਲੋਟਰੀ ਦੇ ਵਿੱਚ, ਤਾਂ ਹੀ ਲੋਟਰੀ ਇੱਥੇ ਕਾਊਂਟਰਾਂ ਤੇ ਵਿਕ ਰਹੀ ਹੈ, ਫਿਜ਼ੀਕਲ ਲੋਟਰੀ ਵਿਕ ਰਹੀ ਹੈ। ਤੇ ਆਹ ਰਿਜ਼ਲਟ ਲੱਗੇ ਹੋਏ ਦੇਖੋ ਚਾਰਟ, ਇੱਥੇ ਆ ਕੇ ਚੈੱਕ ਕਰ ਲਓ।
ਮਤਲਬ ਜੇ ਕਿਸੇ ਦਾ ਇਨਾਮ ਨਿਕਲ ਰਿਹਾ ਤਾਂ ਉਹਨੂੰ 1 ਰੁਪਈਆ ਵੀ ਦੇਣ ਦੀ ਜ਼ਰੂਰਤ ਨਹੀਂ ਹੈ।
ਸਿੰਪਲ ਜਿਹਾ ਪ੍ਰੋਸੈਸ। ਬਿਲਕੁਲ ਭਾਜੀ, ਅਨੇਕਾਂ ਵੀਡੀਓ ਬਣਾ ਚੁੱਕੇ ਆ, ਅਨੇਕਾਂ ਵਿਨਰ ਦਿਖਾ ਚੁੱਕੇ ਆ, ਜਿਹੜੇ ਕਿ ਆਪਣੀ ਵੀਡੀਓਜ਼ 'ਚ ਕਹਿੰਦੇ ਆ ਕਿ ਸਾਡਾ 1 ਰੁਪਿਆ ਨਹੀਂ ਲੱਗਿਆ, ਤੇ ਵਿਨਰ ਦਾ ਨਾ ਕਦੀ ਲੱਗਣਾ, ਕਿਉਂਕਿ ਲੋਟਰੀ ਹੈ, ਇਹਦੇ ਪੈਸੇ ਪਹਿਲਾਂ ਨਹੀਂ ਦੇਣੇ ਪੈਂਦੇ, ਕੱਟ ਕੇ ਤੁਹਾਡੇ ਅਕਾਊਂਟ 'ਚ ਪਹਿਲਾਂ ਬਾਅਦ 'ਚ ਆਉਂਦੇ ਆ।
ਸੋ ਬਿਲਕੁਲ ਇਸ ਗੱਲ ਨੂੰ ਧਿਆਨ ਦੇ ਨਾਲ ਸੁਣ ਲਓ, ਜੇ ਤੁਹਾਡਾ ਇਨਾਮ ਨਿਕਲ ਰਿਹਾ ਤਾਂ 1 ਰੁਪਈਆ ਦੇਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈ।
2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ।
ਸਾਰੇ ਪੈਸੇ ਜਿਹੜੇ ਨੇ ਉਹ ਲੋਟਰੀ ਦਾ ਜਿਹੜਾ ਇਨਾਮ ਨਿਕਲਦਾ ਉਹ ਤੁਹਾਨੂੰ ਇਦਾਂ ਹੀ ਮਿਲਣਗੇ। ਕਿਸੇ ਤਰ੍ਹਾਂ ਦੇ ਆਨਲਾਈਨ ਫਰੋਡ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ। ਜੇਕਰ ਤੁਹਾਨੂੰ ਕੋਈ ਕਹਿੰਦਾ ਕਿ ਤੁਹਾਡਾ ਇਨਾਮ ਨਿਕਲ ਗਿਆ ਤੇ ਤੁਹਾਨੂੰ ਜਿਹੜੇ ਇੰਨੇ ਪੈਸੇ ਦੇਣੇ ਪੈਣਗੇ, ਤਾਂ ਉਹ ਸਰਾਸਰ ਫਰੋਡ ਹੈ, ਉਹਨਾਂ ਦੇ ਝਾਂਸੇ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਆਹ ਚੀਜ਼ ਤੋਂ ਹੀ ਬਚ ਕੇ ਰਹਿਣਾ, ਕਿਉਂਕਿ ਅਵੇਅਰਨੈਸ ਹੀ ਇਹਦਾ ਇੱਕ ਕਾਰਨ ਹੈ। ਅਸੀਂ ਤਾਂ ਬਹੁਤ ਕੁਝ ਕਰ ਲਿਆ ਜੀ, FIR ਵੀ ਕਰਾ ਲਈ, ਉਹ ਤਾਂ ਵੀ ਬੰਦੇ ਨਹੀਂ ਲੱਭੇ, ਕਿਉਂਕਿ ਬਹੁਤ ਦੂਰ ਦੂਰ ਬੈਠੇ ਜਿਹੜੇ ਫਰਾਡ ਕਰ ਰਹੇ ਆ। ਸਾਡੀ ਵੀਡੀਓ ਚੱਕ ਲੈਂਦੇ ਆ, ਆਪਣੇ ਨੰਬਰ ਪਾ ਲੈਂਦੇ ਆ, ਲੋਕਾਂ ਨਾਲ ਫਰਾਡ ਕਰਨ ਲੱਗ ਜਾਂਦੇ ਆ, ਐਡਾਂ ਲਾ ਲੈਂਦੇ ਉਹਦੇ ਤੇ। ਅਸੀਂ ਤਾਂ ਕਦੀ ਐਡ ਵੀ ਨਹੀਂ ਲਾਈ, ਸਪਾਂਸਰ ਐਡ ਅੱਜ ਤੱਕ ਸਾਡੀ ਵੀਡੀਓ ਤੇ ਕੋਈ ਸਪਾਂਸਰ ਐਡ ਵੀ ਨਹੀਂ ਲੱਗਦੀ। ਤੇ ਭਾਜੀ ਇੱਕ ਸਿੰਪਲ ਜਿਹਾ ਤਰੀਕਾ ਹੈ, ਟਿਕਟ ਹੈ ਤੇ ਕਾਊਂਟਰ ਤੇ ਪਈ ਹੈ, ਕਾਊਂਟਰ ਤੇ ਹੀ ਵਿਕ ਰਹੀ ਹੈ ਤੇ ਕਾਊਂਟਰ ਤੇ ਹੀ ਰਿਜ਼ਲਟ ਚੈੱਕ ਹੋ ਰਿਹਾ ਬਸ। ਆਪਾਂ ਕਿਉਂ ਇਹਨਾਂ ਨੂੰ ਇੰਨਾ ਉਹ ਕਰਨਾ ਕਿ ਨੈੱਟ ਤੋਂ ਖਰੀਦ ਕੇ ਨੈੱਟ ਤੋਂ ਹੀ ਚੱਕ ਕੇ ਫਿਰ ਪੈਸੇ ਪਾ ਦੇ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ ਜੀ। ਸਿੰਪਲ ਜਿਹਾ ਪ੍ਰੋਸੀਜਰ, ਕਾਗਜ਼ ਹੈ ਇਸ ਟਾਈਮ, ਜਦੋਂ ਤੁਹਾਡਾ ਇਹ ਇਨਾਮ ਨਿਕਲ ਗਿਆ ਤਾਂ ਲੱਖਾਂ ਦਾ ਹੋਇਆ, ਕਰੋੜਾਂ ਦਾ ਹੋ ਜਾਣਾ ਬਸ।
ਸੋ ਹੁਣ ਜਿਹੜੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਸਵਾਲ ਹੈ, ਸ਼ਾਪ ਤਾਂ ਦਿਖਾ ਦਿੱਤੀ, ਲੋਕੇਸ਼ਨ ਵੀ ਦਿਖਾ ਦਿੱਤੀ, ਹੁਣ ਸਮਾਂ ਦੱਸ ਦਿਓ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਥੇ ਲੋਟਰੀ ਟਿਕਟ ਖਰੀਦ ਸਕਦੇ ਨੇ?
ਸਵੇਰੇ 8:30 ਵਜੇ ਆ ਜਾਂਦੇ ਆ ਜੀ। ਸੀਜ਼ਨ ਦੇ ਟਾਈਮਾਂ 'ਚ ਜਦੋਂ ਦਿਨ ਥੋੜ੍ਹੇ ਰਹਿ ਜਾਂਦੇ ਆ, 10 ਵਜੇ ਤੱਕ ਸ਼ਾਪ ਓਪਨ ਹੁੰਦੀ ਹੈ, 9:30 ਵਜੇ ਤੱਕ ਓਪਨ ਹੁੰਦੀ ਹੈ। ਤੁਸੀਂ ਮੰਨ ਲਓ ਕਿ 8:30 ਤੋਂ 9 ਵਜੇ ਤੱਕ ਸਾਡੀ ਦੁਕਾਨ ਇਹ ਤੁਹਾਨੂੰ ਖੋਲ੍ਹੀ ਮਿਲੂਗੀ, ਸਵੇਰੇ 8:30 ਰਾਤ ਦੇ 9 ਵਜੇ ਤੱਕ। ਇਹ 11 ਨੰਬਰ ਦੁਕਾਨ ਹੈ, ਬੋਰਡ ਲੱਗੇ ਹੋਏ ਆ, ਲਾਈਟਾਂ ਚੱਲਦੀਆਂ ਹੁੰਦੀਆਂ, ਤੁਹਾਨੂੰ ਦੂਰੋਂ ਹੀ ਦੇਖਣ ਨੂੰ ਮਿਲ ਜਾਣਗੇ Gandhi Brothers ਦੇ ਬੋਰਡ। ਤੇ ਵਹਿਮ ਨਹੀਂ ਕਰਨਾ, ਘੰਟਾ ਘਰ 11 ਨੰਬਰ, ਦੁੱਗਰੀ ਵਾਲੀ, ਜੋਧਾਂ ਵਾਲੀ ਸਾਰੀਆਂ ਸਾਡੀਆਂ ਹੀ ਨੇ। ਕਿਤੋਂ ਵੀ ਪਾ ਲਓ, ਇਨਾਮ ਕਿਤੋਂ ਵੀ ਨਿਕਲ ਸਕਦਾ, ਕਿਉਂਕਿ ਮਾਲ ਗਾਂਧੀ ਦਾ ਹੀ ਹੈ ਤੇ ਸਭ ਤੋਂ ਵੱਧ ਕਰੋੜਪਤੀ ਬਣਾਉਣ ਵਾਲੀ ਦੁਕਾਨ ਵੀ ਤੇ ਫਰਮ ਵੀ Gandhi Brothers ਹੀ ਹੈ ਜੀ।
ਤੋ ਬਿਲਕੁਲ ਲੋਕੇਸ਼ਨ ਤੇ ਸਮਾਂ ਤੁਹਾਨੂੰ ਦੱਸ ਦਿੱਤਾ, ਹੁਣ ਉਡੀਕ ਕਿਸ ਗੱਲ ਦੀ ਕਰ ਰਹੇ ਹੋ? ਲੋਕ ਤਾਂ ਇੱਥੇ ਟਿਕਟਾਂ ਖਰੀਦਣ ਦੇ ਲਈ ਆ ਚੁੱਕੇ ਹੋਏ ਨੇ। ਰਸ਼ ਜਿਹੜਾ ਇਸ ਦੁਕਾਨ ਤੇ ਲੱਗਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਇਨਾਮ ਵੀ ਜਿਹੜੇ ਆ ਇਸ ਦੁਕਾਨ ਨੇ, ਸਮਰਾਲਾ ਚੌਂਕ ਵਾਲੀ ਲੋਕੇਸ਼ਨ ਨੇ ਇਨਾਮ ਵੀ ਕੱਢ ਦਿੱਤੇ ਆ। ਹੁਣ ਉਡੀਕ ਕਿਸ ਗੱਲ ਦੀ ਕਰ ਰਹੇ ਹੋ? ਜਲਦੀ ਜਲਦੀ ਇਸ ਦੁਕਾਨ ਦੇ ਉੱਤੇ ਪਹੁੰਚੋ ਤੇ ਲੋਟਰੀ ਦੀ ਟਿਕਟ ਖਰੀਦੋ ਤੇ ਆਪਣਾ ਕਰੋੜਪਤੀ ਬਣਨ ਦੇ ਸੁਪਨੇ ਨੂੰ ਸਾਕਾਰ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, daily post punjabi.